ਧੂਰੀ ਵਿਖੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਯੂਥ ਜਰਨਲ ਸੈਕਟਰੀ ਸ਼ੁਭਮ ਸ਼ਰਮਾ ਸ਼ੁਭੀ ਵੱਲੋਂ ਵਰਕਰ ਮਿਲਣੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਵਰਕਰਾਂ ਨੇ ਭਾਗ ਲਿਆ ਅਤੇ ਵਿਚਾਰ ਚਰਚਾ ਕੀਤੀ ਗਈ। ਪਿੰਡਾਂ ਦੇ ਵਰਕਰਾਂ ਤੋਂ ਪਾਰਟੀ ਦੀ ਮਜ਼ਬੂਤੀ ਲਈ ਸੁਝਾਅ ਲਏ ਗਏ। ਇਸ ਮੌਕੇ ਯੂਥ ਜਰਨਲ ਸੈਕਟਰੀ ਨੇ ਪਿੰਡਾਂ ਦੇ ਵਰਕਰਾਂ ਦਾ ਨਿੱਕੇ ਜਿਹੇ ਸੱਦੇ ਤੇ ਪੁੱਜਣ ਲਈ ਧੰਨਵਾਦ ਕੀਤਾ।
ਜੀ, ਅੱਜ ਮੀਟਿੰਗ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ, ਇਹ ਅਸੀਂ ਦਿਹਾਤੀ ਕਾਂਗਰਸ ਦੀ ਮੀਟਿੰਗ ਕਰੀ ਹੈ, ਜਿਹਦੇ ਵਿੱਚ ਆਪਦੇ ਵਰਕਰ ਸਾਹਿਬਾਨਾਂ ਨੂੰ ਬੁਲਾਇਆ ਹੈ। ਸਾਡੇ ਬਲਾਕ ਕਾਂਗਰਸ ਦਿਹਾਤੀ ਦੇ ਪ੍ਰਧਾਨ ਲਖਵੀਰ ਸਿੰਘ ਬਮਾਲ ਸਾਹਿਬ ਹੋਰਾਂ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਹੈ। ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਅਸੀਂ ਬੁਲਾਇਆ ਹੈ, ਸਰਪੰਚ ਸਾਹਿਬਾਨ, ਸਾਬਕਾ ਮੈਂਬਰ ਸਾਹਿਬਾਨ, ਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਕਿਉਂਕਿ ਜਿਹੜਾ ਆਉਣ ਵਾਲੀਆਂ ਚੋਣਾਂ ਨੇ, ਜਿਹਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ, ਉਹਦੇ ਸਬੰਧ ਵਿੱਚ ਅਸੀਂ ਅੱਜ ਆਪਦੇ ਵਰਕਰ ਮਿਲਣੀ ਕਰੀ ਹੈ, ਜਿਹਦੇ ਤਹਿਤ ਅਸੀਂ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਮਾਰਜਨ ਦੇ ਨਾਲ ਧੂਰੀ ਹਲਕੇ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਜਿਤਾ ਸਕੀਏ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਤਾ ਸਕੀਏ।
ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ?
ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਜੀ। ਅੱਜ ਅਸੀਂ ਆਪਦੇ ਸਾਰੇ ਟੀਮ ਨੂੰ ਪੁੱਛਿਆ ਵੀ ਜਿਹੜੇ ਜਿਹੜੇ ਵਿਅਕਤੀ ਚਾਹਵਾਨ ਹਨ, ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹਨ ਬਲਾਕ ਸੰਮਤੀ ਦਾ, ਜ਼ਿਲ੍ਹਾ ਪ੍ਰੀਸ਼ਦ ਦਾ, ਉਹਨਾਂ ਦੇ ਨਾਮ ਜਲਦੀ ਤੋਂ ਜਲਦੀ ਪਾਰਟੀ ਨੂੰ ਭੇਜੇ ਜਾਣ, ਤਾਂ ਕਿ ਅਸੀਂ ਪਾਰਟੀ ਹਾਈ ਕਮਾਂਡ ਨੂੰ ਔਰ ਜੋ ਵੀ ਪ੍ਰੋਟੋਕੋਲ ਸਾਡੇ ਪਾਰਟੀ ਦਾ ਇੰਟਰਨਲ ਮੈਟਰ ਹੈ, ਉਹਦੇ ਜ਼ਰੀਏ ਅਸੀਂ ਉੱਥੇ ਤੱਕ ਪਹੁੰਚਦਾ ਕਰੀਏ, ਤਾਂ ਕਿ ਪਾਰਟੀ ਇਹਨੂੰ ਦੇਖ ਕੇ ਜਲਦੀ ਤੋਂ ਜਲਦੀ ਟਿਕਟਾਂ ਦੇ ਦਿੱਤੀਆਂ ਜਾਣ ਔਰ ਲੋਕ ਆਪਦੀ ਤਿਆਰੀ ਕਰਕੇ ਔਰ ਬਲਾਕ ਸੰਮਤੀ ਦੀਆਂ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਕਾਂਗਰਸ ਜਿੱਤ ਸਕੇ।
ਮੁੱਖ ਮੰਤਰੀ ਦਾ ਹਲਕਾ ਧੂਰੀ ਦਾ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੋ?
ਮੁੱਖ ਮੰਤਰੀ ਦਾ ਹਲਕਾ ਨਹੀਂ ਜੀ, ਹਲਕਾ ਸਾਡਾ ਹੈ, ਸਾਡਾ ਆਪਣਾ ਹਲਕਾ ਹੈ। ਧੂਰੀ ਦੇ ਅਸੀਂ ਜੰਮਪਲ ਹੈ, ਮੁੱਖ ਮੰਤਰੀ ਜੰਮਪਲ ਨਹੀਂ ਹੈਗਾ। ਜ਼ਿਆਦਾਤਰ ਲੋਕ ਕਹਿੰਦੇ ਮੁੱਖ ਮੰਤਰੀ ਦਾ ਹਲਕਾ, ਉਹ ਸਾਡੇ ਹਲਕੇ 'ਚ ਆ ਕੇ ਮੁੱਖ ਮੰਤਰੀ ਬਣ ਗਿਆ, ਐਮਐਲਏ ਬਣ ਗਿਆ, ਕਿਉਂਕਿ ਉਦੋਂ ਸਾਡੇ ਬੰਦਿਆਂ 'ਚ ਕਮੀਆਂ ਸੀ। ਹੁਣ ਆ ਕੇ ਦਿਖਾਵੇ ਮੁੱਖ ਮੰਤਰੀ। ਪਹਿਲਾਂ ਜਿਹੜਾ ਲਾਰੇ ਲਾਉਂਦਾ ਸੀ ਵੀ ਧੂਰੀ ਨੂੰ ਮੈਂ ਮਾਡਲ ਬਣਾ ਦੂੰਗਾ, ਧੂਰੀ ਰੋਲ ਮਾਡਲ ਹੋਵੇਗੀ ਪੂਰੇ ਵਿਸ਼ਵ ਵਿੱਚ, ਧੂਰੀ ਦੇ ਲੋਕਾਂ ਨੂੰ, ਪੂਰੇ ਲੋਕ ਆ ਕੇ ਕੰਮ ਕਰਿਆ ਕਰਨਗੇ, ਵੱਡੇ ਕਾਰਖਾਨੇ ਆਉਣਗੇ, ਵੱਡੀਆਂ ਇੰਡਸਟਰੀ ਆਉਣਗੀਆਂ। ਦੱਸੋ ਮੈਨੂੰ ਕਿਹੜੀ ਇੰਡਸਟਰੀ ਆਈ ਹੈ, ਕਿਹੜੇ ਕਾਰਖਾਨੇ ਆ ਗਏ? ਸਗੋਂ ਜਿੰਨੀ ਲੁੱਟ ਖਸੁੱਟ ਧੂਰੀ 'ਚ ਵੱਧ ਗਈ, ਮੈਨੂੰ ਨਹੀਂ ਲੱਗਦਾ ਕਿਸੇ ਹਲਕੇ 'ਚ ਵਧੀ ਹੋਵੇਗੀ। ਜਿੰਨੀਆਂ ਚੋਰੀਆਂ ਦਿਨ ਦਿਹਾੜੇ, ਜਿੰਨੇ ਵਾਕੇ ਉਰੇ ਹੋਣ ਲੱਗ ਗਏ, ਅੱਜ ਤੱਕ ਅਸੀਂ ਸੁਣਦੇ ਸੀ ਵੀ ਬਾਰਡਰ ਵਾਲੇ ਹਲਕਿਆਂ 'ਚ ਹੁੰਦੇ ਆ ਜੀ, ਅੱਜ ਉਹ ਧੂਰੀ 'ਚ ਹੋਣ ਲੱਗ ਗਏ ਜਦੋਂ ਦਾ ਮੁੱਖ ਮੰਤਰੀ ਆਇਆ।
ਕਿਉਂਕਿ ਉਰੇ ਪੁਲਿਸ ਮੁਲਾਜ਼ਮ ਹੀ ਨਹੀਂ ਹੈ। ਆਪਦੇ ਕੋਲੇ 2-2 ਹਜ਼ਾਰ ਗਨਮੈਨ ਪਰਿਵਾਰ ਕੋਲੇ, ਉਰੇ ਵਿਅਕਤੀ ਕੋਈ ਨਹੀਂ ਹੈ। ਇਸ ਚੀਜ਼ ਕਰਕੇ ਮੁੱਖ ਮੰਤਰੀ ਦੀ ਕਾਰਜਕਾਰੀ ਜ਼ੀਰੋ ਹੈ। ਨਾ ਉਹ ਮੁੜ ਕੇ ਲੋਕਾਂ 'ਚ ਆਏ ਹੈ, ਨਾ ਮੁੜ ਕੇ ਲੋਕਾਂ ਦੇ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਸ਼ਰੀਕ ਹੋਇਆ ਹੈ। ਕਿਉਂਕਿ ਵੋਟਾਂ ਲੋਕਾਂ ਨੇ ਮੁੱਖ ਮੰਤਰੀ ਨੂੰ ਪਾਈਆਂ ਨੇ, ਨਾ ਕਿ ਉਹਦੇ ਕਿਸੇ ਪੀਏ ਨੂੰ। ਪੀਏ ਦਾ ਆਉਣ ਦਾ ਕੀ ਮਤਲਬ? ਮੁੱਖ ਮੰਤਰੀ ਆਪ ਆਉਣ, ਆਪਦੇ ਪਰਿਵਾਰ ਨੂੰ ਭੇਜਣ, ਆਪ ਆ ਕੇ ਲੋਕਾਂ ਦੀ ਦੁੱਖ ਸੁੱਖ ਸੁਣਨ ਵੀ ਕੀ ਲੋਕ ਚਾਹੁੰਦੇ ਆ ਤੇ ਕੀ ਲੋਕਾਂ ਨੂੰ ਮਿਲ ਰਿਹਾ। ਇਸ ਲਈ ਮੁੱਖ ਮੰਤਰੀ ਦੀ ਕਾਰਜਕਾਰੀ ਟੋਟਲ ਜ਼ੀਰੋ ਹੈ 3 ਸਾਲਾਂ ਦੀ।
ਸੁਭੀ ਜੀ, ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੰਬਰ ਦੋਨਾਂ ਚਾਹੋਗੇ?
ਨਹੀਂ, ਨਸ਼ੇ ਦੇਖੋ, ਨਸ਼ਿਆਂ ਨੂੰ ਫੜਨਾ ਬਹੁਤ ਵਧੀਆ ਗੱਲ ਹੈ। ਕੋਈ ਵੀ ਸਰਕਾਰ ਹੋਵੇ, ਜਿਹੜੀ ਸਰਕਾਰ ਇਹ ਤੇ ਨੱਥ ਪਾਵੇਗੀ, ਬਹੁਤ ਵਧੀਆ ਗੱਲ ਹੈ। ਕਿਸੇ ਦਾ ਮਾਂ ਦੀ ਕੁੱਖ ਨਾ ਉਜੜੇ, ਕਿਸੇ ਦਾ ਘਰ ਨਾ ਉਜੜੇ, ਇਹੀ ਸਾਡੀ ਆਸ ਤੇ ਕਾਮਨਾ ਹੈ। ਪਰ ਗੱਲ ਹੈ ਕਿ ਛੋਟੇ ਮਛਲੀਆਂ ਨੂੰ ਫੜਨ ਦੀ ਬਜਾਏ ਵੱਡੇ ਮਗਰਮੱਛਾਂ ਨੂੰ ਹੱਥ ਪਾਉਣ ਦੀ ਲੋੜ ਹੈ, ਤਾਂ ਜਾ ਕੇ ਇਹ ਨਸ਼ਾ ਕੰਟਰੋਲ ਦੀ ਜਿਹੜੀ ਮੁਹਿੰਮ ਲਾਈ ਹੈ, ਤਾਂ ਜਾ ਕੇ ਕਾਮਯਾਬ ਹੋਵੇਗੀ। ਇਹ ਨਹੀਂ ਵੀ ਕਿਸੇ ਛੋਟੇ ਵਿਅਕਤੀ ਨੂੰ ਫੜ ਕੇ, ਜਿਹਦੇ ਕੋਲ ਇੱਕ ਬੋਤਲ ਫੜੀ ਗਈ, ਉਹਨੂੰ ਫੜ ਕੇ ਅੰਦਰ ਦੇ ਦਿਓ ਤੇ ਜਿਹੜੇ ਚਿੱਟਾ ਵੇਚ ਰਹੇ ਹੈ, ਜਿਹੜੇ ਹੋਰ ਨਸ਼ੇ ਵੇਚਦੇ ਆ ਕੁਆਂਟੀਟੀ 'ਚ, ਉਹਨੂੰ ਫੜ ਨਹੀਂ ਰਹੇ। ਇਸ ਲਈ ਇਹ ਸਰਕਾਰ ਗੌਰ ਕਰੇ, ਫੇਰ ਕਾਮਯਾਬ ਹੋਵੇਗੀ ਜੀ।
ਲੇਡੀ ਕਾਂਸਟੇਬਲ ਫੜੀ ਗਈ, ਉਸ ਤੋਂ ਬਾਅਦ ਇੱਕ ਇੰਸਪੈਕਟਰ ਫੜਿਆ ਗਿਆ।
ਇਹੀ ਤਾਂ ਦਰਸਾਉਂਦੀ ਹੈ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਅਗਰ ਸਰਕਾਰਾਂ ਨੱਥ ਪਾਉਣ, ਐਡਮਿਨਿਸਟ੍ਰੇਸ਼ਨ ਨੱਥ ਪਾਵੇ, ਬਿਊਰੋਕ੍ਰੇਸੀ ਹੈਵੀ ਹੋਵੇ, ਫਿਰ ਇਹ ਰੁਕ ਸਕਦੀਆਂ ਨੇ। ਪਰ ਜਦੋਂ ਸਰਕਾਰਾਂ, ਬਿਊਰੋਕ੍ਰੇਸੀ, ਐਡਮਿਨਿਸਟ੍ਰੇਸ਼ਨ ਰਲ ਕੇ ਆਪ ਵਿਕਾਉਣ ਲੱਗ ਜਾਂਦੇ ਨੇ, ਫਿਰ ਉਹਦੀ ਸੁਣਵਾਈ ਕੌਣ ਕਰੇਗਾ ਜੀ?
ਸਰਕਾਰੀ ਮੁਲਾਜ਼ਮ ਪੂਰੀ ਤਰ੍ਹਾਂ ਧਰਨੇ ਲਗਾ ਰਹੇ ਨੇ, ਕੀ ਕਹਿਣਾ ਚਾਹੋਗੇ?
ਸਰਕਾਰੀ ਮੁਲਾਜ਼ਮਾਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਸਰਕਾਰ ਨੇ ਕੁਝ ਨਹੀਂ ਦਿੱਤਾ ਸਿਵਾਏ ਲਾਰਿਆਂ ਤੋਂ। ਪਹਿਲੇ ਦਿਨ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਲਾਰਾ ਲਾਉਂਦੇ ਸੀ। ਪਹਿਲਾਂ ਕੰਪਿਊਟਰ ਅਧਿਆਪਕਾਂ ਦਾ ਲਾਰਾ ਲਾਇਆ, ਉਹ ਨੋਟਿਸ ਵੀ ਜਾਰੀ ਕਰਤਾ ਸੀ ਇਹਨਾਂ ਨੇ ਵੀ ਅਸੀਂ ਕੰਪਿਊਟਰ ਅਧਿਆਪਕਾਂ ਨੂੰ ਪੱਕੇ ਕਰ ਰਹੇ ਹਾਂ, ਪਰ ਉਹ ਤੋਂ ਬਾਅਦ ਹੀ ਅਗਲੇ ਦਿਨ ਸ਼ਾਮ ਨੂੰ ਵਾਪਸ ਵੀ ਲੈ ਲਿਆ। ਇਹ ਸਰਕਾਰ ਜਿਹੜੀ ਲਾਰੇਬਾਜ਼ ਹੈ, ਜਿਹੜੀ ਨੋਟੀਫਿਕੇਸ਼ਨ ਇਸ਼ੂ ਕਰਕੇ ਘੰਟੇ ਬਾਅਦ ਹੀ ਵਾਪਸ ਲੈ ਲੈਂਦੀ ਹੈ, ਇਹ ਸਰਕਾਰ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ ਵਿੱਚ ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਡਲਿਆਂ ਦੇ ਨਾਲ ਸਵਾਗਤ ਕਰਨਗੇ।
ਸੁਭੀ ਜੀ, ਰਾਤ ਬੀਜੇਪੀ ਆਗੂ ਤੇ ਜਲੰਧਰ 'ਚ ਗ੍ਰਨੇਡ ਨਾਲ ਹਮਲਾ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਘਟਨਾ ਹੈ ਜੀ ਜੋ ਇਹ ਹੋਇਆ ਹੈ ਮਨੋਰੰਜਨ ਕਾਲੀਆ ਸਾਹਿਬ ਹੋਰਾਂ ਦੇ ਨਾਲ। ਬਹੁਤ ਮਾੜੀ ਗੱਲ ਹੈ। ਇਹ ਇਕੱਲੇ ਉਹਨਾਂ ਦੇ ਨਾਲ ਨਹੀਂ, ਇਹ ਤਮਾਮ ਜਿਹੜੇ ਲੀਡਰ ਸਾਹਿਬਾਨ, ਹੋਰ ਵੀ ਕਈਆਂ ਤੇ ਹਮਲੇ ਹੋਏ ਹੈ, ਕਈਆਂ ਦੇ ਘਰਾਂ ਦੇ ਵਿੱਚ ਗ੍ਰਨੇਡ ਸਿੱਟੇ ਗਏ ਆ। ਪਿੱਛੇ ਡੇਰਾ ਬਾਬਾ ਨਾਨਕ ਵਿੱਚ ਆਏ ਹੋਏ ਆ, ਹੁਣ ਜਲੰਧਰ ਹੋਇਆ। ਮਤਲਬ ਇਹ ਚੀਜ਼ ਦਰਸਾਉਂਦੀ ਹੈ ਕਿ ਸਰਕਾਰ ਦੇ ਹਾਲਾਤ ਕੀ ਹੈ, ਕਿ ਪੁਲਿਸ ਦਾ ਕਿੰਨਾ ਕੰਟਰੋਲ ਹੈ, ਜਿਹੜੇ ਚੋਰ ਨੇ, ਜਿਹੜੇ ਆਪਦੇ ਆਪ ਨੂੰ ਬਦਮਾਸ਼ ਅਖਵਾਉਂਦੇ, ਕਿੰਨਾ ਕੁ ਉਹਨਾਂ ਦਾ ਖੌਫ ਹੈ ਲੋਕਾਂ ਦੇ ਵਿੱਚ ਤੇ ਪੁਲਿਸ ਕੀ ਕਰ ਰਹੀ ਹੈ, ਇਹ ਚੀਜ਼ ਦਰਸਾਉਂਦੀ ਹੈ। ਸਾਡੀ ਹੱਥ ਜੋੜ ਕੇ ਪੁਰਜੋਰ ਅਪੀਲ ਹੈ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ ਕਿ ਇਸ ਚੀਜ਼ਾਂ ਤੇ ਨੱਥ ਪਾਈ ਜਾਵੇ ਔਰ ਲੋਕਾਂ ਨੂੰ ਸੇਫ ਤੇ ਸਿਕਿਉਰ ਫੀਲ ਕਰਾਇਆ ਜਾਵੇ।
ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਤੁਹਾਡੇ ਵੱਲੋਂ ਕਿਹੜੀ ਰਣਨੀਤੀ ਅਪਣਾਈ ਜਾ ਰਹੀ ਆ?
ਦੇਖੋ, ਕਾਂਗਰਸ ਬੜੀ ਮਜ਼ਬੂਤ ਧੁਰੀ ਦੇ ਵਿੱਚ ਹੈ ਜੀ ਇਸ ਵੇਲੇ, ਕਿਉਂਕਿ ਜਿਹੜੇ ਦਾਗੀ ਵਿਅਕਤੀ ਸੀ ਔਰ ਜਿਨ੍ਹਾਂ ਦੇ ਖੂਨ 'ਚ ਗੱਦਾਰੀ ਸੀ, ਉਹ ਆਟੋਮੈਟਿਕਲੀ ਪਾਰਟੀ ਤੋਂ ਚਲੇ ਗਏ ਸਨ। ਹੁਣ ਆਉਣ ਨੂੰ ਫਿਰਦੇ ਆ ਜੀ। ਸਾਨੂੰ ਕੋਈ ਕਿਸੇ ਦਾ ਫਰਕ ਨਹੀਂ ਹੈ, ਪਰ ਗੱਲ ਕੀ ਹੈ ਕਿ ਵਰਕਰਾਂ ਦੀ ਬਾਂਹ ਕੌਣ ਫੜੇਗਾ?
ਉਹ ਇੱਕ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਕਿ "रस्ता कम हो चाहे पर यादगार होना चाहिए, रंग सांवला हो चाहे पर वफादार होना चाहिए।" ਵਫਾਦਾਰੀ ਬੜੀ ਜ਼ਰੂਰੀ ਹੈ। ਅੱਜ ਸਾਡੇ ਜਿਹੜੇ ਸਾਰੇ ਵਰਕਰ ਸਾਹਿਬਾਨ ਆਏ ਸਨ, ਇਹ ਉਹ ਨੇ ਜਿਹੜੇ ਕਈ ਸਾਲਾਂ ਤੋਂ ਕਾਂਗਰਸ ਦਾ ਝੰਡਾ ਚੱਕੇ ਆਪਣੇ ਪਿੰਡਾਂ 'ਚ ਫਿਰਦੇ ਨੇ। ਅੱਜ ਉਹ ਵਰਕਰਾਂ ਨੂੰ ਮਿਲ ਕੇ ਬੜਾ ਦਿਲ ਖੁਸ਼ ਹੋਇਆ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ, ਚਾਹੇ ਬਲਾਕ ਸੰਮਤੀ ਦੀ ਚੋਣ ਹੋਵੇ, ਚਾਹੇ 2027 ਦੀ ਚੋਣ ਹੋਵੇ, 101% ਕਾਂਗਰਸ ਦੀ ਸੀਟ ਝੋਲੀ ਜਿੱਤ ਕੇ 2027 ਵਿੱਚ ਧੂਰੀ ਹਲਕੇ ਦੀ ਸੀਟ ਪਾਵੇਗੀ।
ਸਰ, ਜਿਵੇਂ ਆਪਣੇ ਧੂਰੀ ਹਲਕੇ ਦੇ ਕਾਫੀ ਲੰਬੇ ਸਮੇਂ ਤੋਂ ਪਿਛਲੇ 10-12 ਕੁਝ ਡਿਵੈਲਪਮੈਂਟ ਹੋਣ ਵਾਲੀ ਸੀ, ਲੋਕ ਲਾਰੇ ਲੋਕ, ਤੁਹਾਡਾ 2027 ਚ ਮੌਕਾ ਮਿਲਦਾ ਹੈ, ਤਾਂ ਤੁਸੀਂ ਇਹਨਾਂ ਮੁੱਦਿਆਂ ਤੇ ਕੀ
ਨਹੀਂ, ਦੇਖੋ, ਸਭ ਤੋਂ ਪਹਿਲਾਂ ਸਾਡੇ ਧੂਰੀ ਦੇ ਲੋਕਾਂ ਦੀ ਜਿਹੜੀ ਮੇਨ ਪ੍ਰੋਬਲਮ ਸੀ, ਹਸਪੀਟਲ ਦੀ ਹੈ। ਹਸਪੀਟਲ ਹਰ ਕਿਸੇ ਨੇ ਜਾਣਾ ਹੈ। ਉੱਥੇ ਇਹ ਨਹੀਂ ਵੀ ਇਹ ਕਾਂਗਰਸੀ ਹੈ, ਝਾੜੂ ਹੈ, ਅਕਾਲੀ ਹੈ, ਬੀਜੇਪੀ ਹੈ, ਹਰ ਕਿਸੇ ਦੇ ਉਹੀ ਰੰਗ ਦਾ ਖੂਨ ਹੈ। ਤੇ ਜਿਹਦੇ ਸਾਹਾਂ ਦਾ ਮੁੱਲ ਜਦੋਂ ਹੁੰਦਾ ਨਾ, ਸਾਹਾਂ ਦੀ ਕੀਮਤ ਜਿਹਨੂੰ ਪੁੱਛੋ, ਪਰਿਵਾਰ ਨੂੰ ਜਾ ਕੇ ਪੁੱਛੋ ਵੀ ਉਹਦੇ ਲਈ ਅੱਧਾ ਘੰਟਾ, 15 ਮਿੰਟ ਕਿੱਡੀ ਵੱਡੀ ਚੀਜ਼ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਉਰੇ ਏਮਸ ਵਰਗਾ ਹਸਪੀਟਲ ਲਿਆਵਾਂਗੇ, ਉਰੇ ਪੀਜੀਆਈ ਵਰਗਾ ਹਸਪੀਟਲ ਲਿਆਵਾਂਗੇ। ਉਰੇ ਬਿਲਡਿੰਗਾਂ ਤੋਂ ਅਸੀਂ ਕੀ ਕਰਾਉਣਾ, ਇਨਫਰਾਸਟ੍ਰਕਚਰ ਤਾਂ ਹੈ ਨਹੀਂ। ਐਡੀ ਬਦਨਸੀਬੀ ਹੈ ਕਿ ਸੀਐਮ ਮਾਨ ਉਰੋਂ ਮੁੱਖ ਮੰਤਰੀ ਹੋਣ, ਐਮਐਲਏ ਹੋਣ ਤੇ ਉਰੇ ਅਲਟਰਾਸਾਊਂਡ ਦੀ ਮਸ਼ੀਨ ਕੋਈ ਐਨਆਰਆਈ ਡੋਨੇਟ ਕਰੇ। ਔਰ ਉਰੇ ਹਸਪੀਟਲ 'ਚ ਡਾਕਟਰਾਂ ਦੀ ਕਮੀ ਦੇਖੋ ਕਿੰਨੀ ਹੈ। ਪਿੱਛੇ ਜਿਹੇ ਕੱਕੜਾਲ ਦੇ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ, ਉਹਦੇ ਟਾਂਕੇ ਵੀ ਐਂਬੂਲੈਂਸ ਦੇ ਵਿੱਚ ਹੀ ਲਾਤੇ, ਅੰਦਰ ਲਾਏ ਨਹੀਂ, ਰੈਫਰ ਕਰਤਾ ਉਹਨੂੰ, ਉਹ ਬੰਦੇ ਦੀ ਮੌਤ ਹੋ ਗਈ। ਇਹਦੀ ਜਵਾਬਦੇਹੀ ਕੌਣ ਦੇਵੇਗਾ? ਮੁੱਖ ਮੰਤਰੀ ਦੇਣਗੇ ਜਾਂ ਉਰੇ ਦਾ ਪ੍ਰਸ਼ਾਸਨ ਦੇਵੇਗਾ ਜਾਂ ਇਹ ਸਰਕਾਰ ਦੇਵੇਗੀ? ਔਰ ਆਹ ਦੇਖੋ, ਇੱਕ ਡਿਵਾਈਡਰ ਸਾਡੇ ਉਰੇ ਧੂਰੀ 'ਚ ਬਣਾਉਣਾ ਸ਼ੁਰੂ ਕੀਤਾ ਸੀ, ਅੱਜ ਉਹ ਬੰਦ ਪਿਆ। ਮਤਲਬ ਇਹਨਾਂ ਤੋਂ ਕੰਮ ਹੀ ਨਹੀਂ ਕੋਈ ਹੋ ਰਹੇ। ਦੁਕਾਨਾਂ ਦੇ ਮੂਹਰੇ, ਦੁਕਾਨਾਂ ਦੇ ਮੂਹਰੇ ਸੜਕ ਪੱਟ ਰੱਖੀ ਹੈ, ਦੁਕਾਨਾਂ ਵਾਲਿਆਂ ਦਾ ਬੁਰਾ ਹਾਲ ਹੈ। ਉੱਥੇ ਲੋਕ ਕਿਵੇਂ ਆਉਣ? ਉਹਨਾਂ ਦਾ ਕੰਮ ਪੁੱਛ ਕੇ ਦੇਖੋ ਜੀ, ਵਪਾਰੀਆਂ ਦਾ ਕਿੰਨਾ ਮਾੜਾ ਹਾਲ ਹੈ ਅੱਜ ਦੇ ਸਮੇਂ। ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕੀ ਡਿਵੈਲਪਮੈਂਟ ਦੇ ਵਰਕਰ ਹੈ। ਆ ਪਾਣੀ ਦੀ ਸਮੱਸਿਆ ਆ ਜਾਣੀ ਹੈ ਹੁਣ, ਕਿ ਕਿੱਥੇ ਪਾਣੀ ਦਿੱਤਾ ਹੈ? ਗੱਲਾਂ ਹੀ ਨੇ ਵੱਡੀਆਂ ਵੱਡੀਆਂ, 1,65,000 ਨੌਕਰੀ ਦੇਤੀ, ਨਹਿਰੀ ਪਾਣੀ ਲਾਤਾ ਖੇਤਾਂ ਨੂੰ। ਧੂਰੀ ਵਿੱਚ 0% ਡਿਵੈਲਪਮੈਂਟ ਹੈ। ਆ ਸਾਡਾ ਸ਼ਹਿਰ ਦੇ ਕਿਹੜੇ ਮਰਜ਼ੀ ਵਰਕਰ ਨੂੰ ਪੁੱਛ ਲਓ। ਆ ਇੱਕ ਸਾਡਾ ਪੁਲ ਬਣਾਇਆ ਸੀ ਕੱਕੜਾਲ ਪੁਲ ਤੋਂ, ਚੌਂਕ ਤੋਂ ਪੂਰਾ, ਜਦੋਂ ਕੱਕੜਾਲ ਪੁਲ ਆਉਂਦਾ ਹੈ, ਉਹ ਵੀ ਚਾਰ ਵਾਰ ਢਾਹ ਕੇ ਬਣਾਇਆ। ਕੀ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਉਚਾਈ ਕਿੰਨੀ ਰੱਖਣੀ, ਉਹਦੀ ਡੈਪਥ ਕਿੰਨੀ ਰੱਖਣੀ ਹੈ? ਕੀ ਉਹਦੇ ਲਈ ਇਹਨਾਂ ਕੋਲ ਇੰਜੀਨੀਅਰਸ ਨਹੀਂ ਹੈਗੇ? ਇਸ ਲਈ ਡਿਵੈਲਪਮੈਂਟ ਧੂਰੀ ਦੀ ਜ਼ੀਰੋ ਹੈ। ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਕਿਰਪਾ ਕਰਨ ਤਾਂ ਅਸੀਂ ਕਰਕੇ ਦਿਖਾਵਾਂਗੇ ਵੀ ਕਿਵੇਂ ਕੰਮ ਹੁੰਦੇ ਆ।
ਸੋਭੀ ਜੀ, ਪੰਜਾਬ ਸਰਕਾਰ ਵੱਲੋਂ ਕੱਲ੍ਹ ਸਿੱਖਿਆ ਕ੍ਰਾਂਤੀ ਦਾ ਆਗਾਜ਼ ਕੀਤਾ ਗਿਆ।
ਹੈ ਜੀ, ਸੌਰੀ?
ਸਿੱਖਿਆ ਕ੍ਰਾਂਤੀ ਦਾ ਆਗਾਜ਼ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ ਮੁੱਖ ਮੰਤਰੀ ਜੋ ਨੀਂਹ ਪੱਥਰ ਰੱਖ ਰਹੇ ਤੇ ਮਨੀਸ਼ ਸਿਸੋਦੀਆ ਦਾ ਨਾਮ ਲਿਖਿਆ ਜਾਂਦਾ, ਜਿੱਥੇ ਕਿ ਮੁੱਖ ਮੰਤਰੀ ਪਹਿਲਾਂ ਜਦੋਂ ਬਣੇ ਨਹੀਂ ਸੀਗੇ, ਆਮ ਰਾਜ ਮਿਸਤਰੀਆਂ ਦੇ ਨਾਂ ਲਿਖਣ ਦੀ ਗੱਲ ਕਰਦੇ ਸੀ।
ਮੈਂ ਤੁਹਾਨੂੰ ਆਪ ਦੱਸ ਰਿਹਾ ਜੀ, ਉਹ ਤਾਂ ਮਖੌਟਾ ਬੰਦੇ ਹੈ। ਉਹਨਾਂ ਨੇ ਪਹਿਲਾਂ ਆਖਿਆ ਸੀ ਕਿ ਜਦੋਂ ਕਿਸੇ ਦਾ ਨੀਂਹ ਪੱਥਰ ਤੇ ਨਾਂ ਲਿਖਿਆ ਜਾਊਗਾ, ਜਿਵੇਂ ਤੁਸੀਂ ਆਖਿਆ ਵੀ ਰਾਜ ਮਿਸਤਰੀ ਦਾ ਲਿਖਾਂਗੇ, ਜਿਹਨੇ ਬਣਾਈ ਹੈ ਉਹ, ਤੇ ਹੁਣ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਹਰਜੋਤ ਸਿੰਘ ਬੈਂਸ, ਸਰਦਾਰ ਹਰਪਾਲ ਸਿੰਘ ਚੀਮਾ, ਇਹ ਕਿੱਥੇ ਦੀਆਂ ਗੱਲਾਂ ਨੇ? ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਵੀਆਈਪੀ।
ਮਨੀਸ਼ ਸਿਸੋਦੀਆ ਦਾ ਵੀ ਨਾਮ ਲਿਖਿਆ ਜਾ ਰਿਹਾ।
ਉਹੀ ਮੈਂ ਦੱਸ ਰਿਹਾ, ਇਹ ਤਾਂ ਕਲੀਅਰ ਹੈ ਜੀ ਵੀ ਇਹ ਦਿੱਲੀ ਤੋਂ ਚੱਲ ਰਹੀ ਹੈ। ਮੁੱਖ ਮੰਤਰੀ ਤਾਂ ਇੱਕ ਮਖੌਟਾ ਨੇ। ਜਿਹੜੇ ਸਿਸੋਦੀਆ ਸਾਹਿਬ ਨੇ ਕਹਿਤਾ, ਉਹੀ ਚੀਜ਼ ਲਾਗੂ ਹੋਣੀ ਹੈ, ਉਹੀ ਚੀਜ਼ ਪਾਸ ਹੋਣੀ ਹੈ। ਸਾਡੇ ਪਿੱਛੇ ਹਲਕੇ 'ਚ ਆਏ ਭਗਵੰਤ ਸਿੰਘ ਮਾਨ, ਉਦੋਂ ਤੁਸੀਂ ਦੇਖ ਸਕਦੇ ਹੋ ਘਨੌਰੀ 'ਚ ਆ ਕੇ ਇੱਕ ਪੀਟੀਐਮ ਤੇ ਪੇਰੈਂਟਸ ਟੀਚਰ ਮੀਟਿੰਗ ਤੇ ਆ ਕੇ ਮੁੜ ਗਏ, ਕਿ ਉਹਨਾਂ ਦਾ ਹੱਕ ਨਹੀਂ ਬਣਦਾ ਸੀ ਉੱਥੇ ਲੋਕਾਂ ਤੋਂ ਆ ਕੇ ਪੁੱਛੇ ਵੀ ਤੁਹਾਡੀਆਂ ਮੁਸੀਬਤਾਂ ਕੀ ਨੇ? ਔਰ ਤੁਹਾਡੇ ਜ਼ਰੀਏ ਇੱਕ ਗੱਲ ਮੈਂ ਕਹਿਣਾ ਹੈ ਕਿ ਮਾਨ ਸਾਹਿਬ ਅਗਲੀ ਵਾਰ ਤਿਆਰੀ ਰੱਖਣ, ਜਦੋਂ ਅਗਲੀ ਵਾਰ ਉਹ ਧੂਰੀ ਆਉਣਗੇ, ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਸਵਾਗਤ ਕਰਾਂਗੇ। ਉਹਨਾਂ ਨੂੰ ਦਰਸਾਵਾਂਗੇ ਕਿ ਧੂਰੀ ਦੇ ਕੰਮ ਕੀ ਨੇ, ਕਿ ਤੁਸੀਂ ਕੀ ਕਰ ਰਹੇ ਹੋ ਤੇ ਹੋ ਕੀ ਰਿਹਾ। ਇਹ ਗੱਲ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਜਦ ਵੀ ਆਉਣ, ਧੂਰੀ ਦੇ ਲੋਕ ਕਾਲੀਆਂ ਝੰਡੀਆਂ ਨਾਲ ਉਹਨਾਂ ਦਾ ਸਵਾਗਤ ਕਰਨਗੇ।
ਬਾਜਵਾ ਸਾਹਿਬ ਦਾ ਬਿਆਨ ਵੀ ਆਇਆ, ਮੁੱਖ ਮੰਤਰੀ ਤੇ ਚੋਣ ਹੀ ਨਹੀਂ ਲੜਦੇ।
ਬਾਜਵਾ ਸਾਹਿਬ ਨੇ ਇਹ ਗੱਲ ਆਖੀ ਹੈ ਵੀ ਜੇ ਧੂਰੀ ਤੋਂ ਚੋਣ ਲੜੇਗਾ ਤਾਂ ਹਾਰੇਗਾ। ਅਗਰ ਉਹ ਧੂਰੀ ਚੋਣ ਲੜੇਗਾ ਤਾਂ ਹਾਰੇਗਾ। ਬਾਜਵਾ ਸਾਹਿਬ ਨੇ ਉਰੇ ਸਰਵੇ ਕਰਾਇਆ ਵੀ ਧੂਰੀ ਦੇ ਲੋਕ ਕਿਹਦੇ ਨਾਲ ਨੇ। ਅਸੀਂ ਵੀ ਕਹਿੰਦੇ ਆ, ਮੈਂ ਤਾਂ ਇੱਕ ਗੱਲ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੁੱਖ ਮੰਤਰੀ ਧੂਰੀ ਤੋਂ ਹੀ ਲੜੇ, ਉਹਨੂੰ ਦੱਸਾਂਗੇ ਵੀ ਉਹਦੇ ਪੱਲੇ ਕੀ ਹੈ।
ਜੀ, ਮਾਵਾਂ ਭੈਣਾਂ ਨਾਲ ਨੇ ਧੋਖਾ ਕੀਤਾ, 1100 ਰੁਪਏ ਦੇਣ ਦੀ ਵਾਅਦਾ ਕੀਤਾ ਸੀ, ਉਹ ਅਜੇ ਤੱਕ ਦਿੱਤਾ ਨਹੀਂ ਗਿਆ, 3 ਸਾਲ ਹੋ ਗਏ, ਕੀ ਕਹਿਣਾ?
ਤਾਂ ਹੀ ਤਾਂ ਦਿੱਲੀ ਸਰਕਾਰ ਚਲੀ ਗਈ ਜੀ ਇਹਨਾਂ ਦੀ। ਇਹ ਲਾਰੇ ਵਾਲਿਆਂ ਦਾ ਲੋਕਾਂ ਨੇ ਪਰਦਾ ਫਾਸ਼ ਕਰਤਾ। ਆਉਣ ਵਾਲੇ ਸਮੇਂ ਵਿੱਚ ਮਾਵਾਂ ਭੈਣਾਂ ਜਿਹੜੀਆਂ ਅੱਗੇ ਰੱਖੜੀਆਂ ਬੰਨ੍ਹਦੀਆਂ ਸੀ, ਹੁਣ ਹੱਥ 'ਚ ਡਾਂਗਾਂ ਨੇ ਉਹਨਾਂ ਦੇ, ਤਿਆਰ ਹੀ ਰੱਖਣ, ਇਹ ਆ ਕੇ ਵੜਨ ਪਿੰਡਾਂ 'ਚ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।